ਅੱਛਾ, ਜੇ ਤੈਨੂੰ ਇੱਥੇ ਆ ਕੇ ਸਵਾਦ ਨਹੀਂ ਆਇਆ, ਫਿਰ ਤੂੰ ਜਿਹੜੇ ਮਰਜ਼ੀ ਖੂੰਜੇ ਵੜ ਜਾ, ਤੈਨੂੰ ਆਉਣਾ ਹੀ ਨਹੀਂ। ਓਏ ਭੋਲਿਆ, ਜਿੱਥੇ ਅਸੀਂ ਬੈਠੇ ਆ ਨਾ, ਜਿੱਥੇ ਅਸੀਂ ਖੜੇ ਆ, ਇੱਥੇ ਤਾਂ ਕਣ ਕਣ ਦੇ ਵਿੱਚ ਸਵਾਦ ਹੈ ਜੇ ਲੈਣਾ ਚਾਹੋ। ਬੰਦੇ ਥੋੜੀ ਰੱਜਦੇ ਆ। ਹਾਂ ਪੁੱਤ।
ਨਾ ਨਾ। ਹਾਂ, ਅੱਛਾ, ਮੇਰੀ ਅ, ਦਾਨੇ ਵਾਲਿਓ, ਕਿਹਨੂੰ ਸਵਾਦ ਨਹੀਂ ਆ ਰਿਹਾ ਸੀ? ਕੋਣ ਸੀਗਾ? ਉਹਨੂੰ ਕਿ ਘਰੇ ਜਾ ਕੇ ਸੌਂਦਾ ਕਿਉਂ ਨਹੀਂ? ਗਰਮੀ ਬਹੁਤ ਹੈ, ਨਾਲੇ ਦੁਪਹਿਰ ਦੀ ਨੀਂਦ ਬਹੁਤ ਸੋਹਣੀ ਆਉਂਦੀ ਹੁੰਦੀ ਹੈ।